ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Kaku Heera ਬਨਾਲੀ ਵਾਲਾ। ਤੇ ਲਓ ਜੀ, ਅੱਜ ਵਰਕਸ਼ਾਪ ਤੇ ਕੰਮ ਬਹੁਤ ਜ਼ਿਆਦਾ ਆ ਰਿਹਾ ਤੇ ਹੁਣ ਆਪਾਂ ਜੇਸੀਬੀ ਦਾ ਕੰਮ ਆ ਜਿਹੜਾ ਉਹ ਕਰਾਂਗੇ। ਤੇ ਆ ਤੁਸੀਂ ਦੇਖ ਸਕਦੇ ਹੋ, ਇਹ ਉਹਦੇ ਫਿੱਟ ਕਰਨਾ ਜੀ, A to Z welding ਦਾ ਕਾਫੀ ਕੰਮ ਆਪਣੇ ਕੋਲ। ਤੇ ਆ ਆਪਣੀ ਵਰਕਸ਼ਾਪ, ਸੁਹਾਗਾ ਕਰਿਆ ਲੋਡ ਪਹਿਲਾਂ। ਤੇ ਆ ਆਪਣੀ ਵਰਕਸ਼ਾਪ ਆ ਜੀ, ਤੁਹਾਨੂੰ ਦਿਖਾਉਣ ਲੱਗੇ ਆ। ਇਹ ਆਪਣੀ ਵਰਕਸ਼ਾਪ ਆ ਤੇ ਸਾਰਾ ਕੰਮ ਇੱਥੇ ਹੁੰਦਾ ਗਾ। ਤੇ ਕਾਫੀ ਭਰਾ ਕਹਿੰਦੇ ਸੀ, ਬਾਈ ਤੁਹਾਡੀਆਂ ਵੀਡੀਓ ਬਹੁਤ ਘੱਟ ਆ ਰਹੀਆਂ, ਬਹੁਤ ਘੱਟ ਆ ਰਹੀਆਂ, ਕਿਉਂਕਿ ਵੀਰੇ ਬਿਜੀ ਬਹੁਤ ਹੁੰਨੇ ਆ। ਤੇ ਜੁੜੇ ਰਹੋ ਪੂਰੀ ਵੀਡੀਓ ਦੇ ਵਿੱਚ ਤੇ ਪੂਰੀ ਵੀਡੀਓ ਬਣਾ ਕੇ ਤੁਹਾਨੂੰ ਆਪਾਂ ਤੁਹਾਡੇ ਰੂਬਰੂ ਕਰਾਂਗੇ। ਤੇ ਜਿਹੜੀ ਆਹ ਟੈਂਕੀ ਆ ਜੀ, ਇਹਦੇ ਉੱਤੇ ਆਪਾਂ ਮਰੂਤੀ ਕਾਰ ਵਾਲਾ ਜਿਹੜਾ ਢੱਕਣ ਵੱਢ ਕੇ ਫਿੱਟ ਕਰਾਂਗੇ ਆਪਾਂ ਇਸ ਤੇ, ਤੇ ਤੁਹਾਨੂੰ ਵੀਡੀਓ ਵੀ ਪਾਵਾਂਗੇ, ਕਿਉਂਕਿ ਇਹਦੇ ਉੱਤੇ ਲੌਕ ਆ ਜਿਹੜਾ, ਲੌਕ ਲੱਗਦਾ ਹੋ ਜਾਊਗਾ, ਠੀਕ ਆ। ਤੇ ਆਪਾਂ ਹੁਣ ਦੇਖਦੇ ਹਾਂ ਨਾ, ਮਤਲਬ ਆਹ ਢੱਕਣ ਦੇ ਲੌਕ ਨਹੀਂ ਲੱਗਿਆ ਹੁੰਦਾ, ਪਰ ਆਪਾਂ ਲੌਕ ਆ ਜਿਹੜਾ ਇਹ ਤੇ ਲੱਗਦਾ ਕਰਾਂਗੇ, ਕਿਉਂਕਿ ਮਰੂਤੀ ਕਾਰ ਵਾਲਾ ਜਿਹੜਾ ਟੈਂਕੀ ਦਾ ਹੁੰਦਾ ਜੀ, ਉਹ ਵੱਢ ਕੇ ਲਾਵਾਂਗੇ। ਪਹਿਲਾਂ ਵੀ ਆਪਾਂ ਲਾਇਆ ਤੇ ਲੌਕ ਆ ਜਿਹੜੇ ਉਹ ਲੱਗਦੇ ਹੋ ਜਾਣਗੇ। ਸੋ ਵੀਡੀਓ ਨੂੰ ਸ਼ੇਅਰ ਕਰਿਓ। ਤੇ ਹੁਣ ਆਪਣਾ ਦੁਕਾਨ ਤੇ ਕਾਫੀ ਕੰਮ ਹੋ ਜਾਂਦੇ ਹੈਗੇ। ਤੇ ਕੱਲ੍ਹ ਆਪਾਂ ਜਾਲੀਆਂ ਜਿਹੜੀਆਂ ਟਰਾਲੀਆਂ ਦੇ ਲਾ ਕੇ ਹਟੇ ਆ, ਤੇ ਅੱਜ ਆਪਾਂ ਫਿਰ ਜੇਸੀਬੀ ਦਾ ਕੰਮ ਆ ਜਿਹੜਾ ਇਹ ਕਰਨਾ। ਕਾਫੀ ਕੰਮ ਇਹਦਾ ਵੀ, ਤਕਰੀਬਨ ਸਾਰੇ ਦਿਨ ਵਾਂਗੂ ਲੱਗ ਜੂਗਾ ਜੀ। ਤੇ ਆਜੋ ਤੁਹਾਨੂੰ ਦਿਖਾਉਣੇ ਆ ਇੱਧਰੋਂ ਵੀ। ਪੂਰੇ ਸ਼ੌਂਕ ਦੇ ਨਾਲ ਕੰਮ ਕਰਨਾ ਆਪਾਂ ਇਹਦਾ, ਕਿਉਂਕਿ ਆਪਾਂ ਜੋ ਵੀ ਕੰਮ ਕਰਦੇ ਆ, ਆਪਾਂ ਅੱਚ ਵੀ ਨਾਲ, ਕਾਹਲ ਨਾਲ ਕੰਮ ਨਹੀਂ ਕਰਦੇ, ਬਹੁਤ ਹੀ ਮਤਲਬ ਹਨਾ ਸ਼ੌਂਕ ਦੇ ਨਾਲ ਕੰਮ ਕਰੀਦਾ, ਕਿਉਂਕਿ ਜਦੋਂ ਵੀ ਕੰਮ ਕਰਨਾ ਵਧੀਆ ਕਰਨਾ ਚਾਹੀਦਾ, ਕੋਈ ਵੀ ਹੈ ਚਾਹੇ, ਹਨਾ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਆਹ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਤੇ ਇਸ ਕਰਕੇ ਆਪਾਂ ਜਿਹੜੀ ਵੀਡੀਓ ਜਿਹੜੀ ਉਹ ਬਣਾ ਰਹੇ ਹਾਂਗੇ, ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ। ਤੇ ਅੱਜ ਤੁਹਾਨੂੰ ਆਪਾਂ ਬਾਹਰੋਂ ਜਿਹੜੀ ਲੋਕੇਸ਼ਨ ਆਪਾਂ ਤੁਹਾਨੂੰ ਦਿਖਾਉਣੇ ਆ ਆਪਣੀ ਦੁਕਾਨ ਦੀ, ਵਰਕਸ਼ਾਪ ਦੀ ਆਪਣੀ। ਤੇ ਆ ਇਧਰੋਂ ਇਹ ਆਪਣਾ ਬਰਮਾ ਆ ਗਿਆ ਤੇ ਵੈਲਡਿੰਗ ਸੈੱਟ ਆ ਗਿਆ। ਇਧਰੋਂ ਗੇਟ ਹੋਰੀ ਪਿਆ, ਗੇਟ ਵੀ ਲੋਡ ਕਰਨਾ ਆਪਾਂ। ਤੇ ਸ਼ੇਅਰ ਕਰਿਓ। ਤੇ ਇਧਰ ਆਪਣਾ ਗ੍ਰਾਈਂਡਰ ਆ ਗਿਆ, ਟੋਕਿਆਂ ਦੇ ਦੰਦੇ ਵਗੈਰਾ ਆਪਾਂ ਉਹ ਵੀ ਕੱਢਦੇ ਆ ਨਾਲ ਨਾਲ, ਹਨਾ। ਤੇ ਦਾਤੀਆਂ ਦੇ ਵੀ ਸਾਰਾ ਕੰਮ ਹੀ ਆਪਣੇ ਕੋਲ A to Z ਆਪਣੇ ਕੋਲੇ ਹੈਗਾ। ਤੇ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਸੰਦ ਕਿਉਂਕਿ ਆਪਣੇ ਕੋਲ ਸਾਰੇ ਡਬਲ ਡਬਲ ਆ ਜੀ, A to Z, ਕਿਉਂਕਿ ਅਸੀਂ ਦੋ ਮਿਸਤਰੀ ਆ ਇੱਥੇ, ਤੇ ਮੈਂ ਵੀ ਨਾਲ ਲੱਗਦਾ ਤੇ ਆਪਣਾ ਇੱਕ ਹੋਰ ਮਿੱਤਰ ਉਹ ਵੀ ਨਾਲ ਲੱਗ ਕੇ ਸਾਰੇ, ਹਨਾ, ਤੇ ਇਕੱਠਾ ਕੰਮ ਕਰਕੇ। ਤੇ ਵਰਕਸ਼ਾਪ ਆਪਣੀ ਆਪਦੀ ਹੈ ਖੁਦ ਦੀ। ਤੇ ਆਹ ਆਪਣਾ ਗੇਟ ਆ, ਬਿਲਕੁਲ ਜਮਾਂ ਸੜਕ ਦੇ ਉੱਤੇ ਆਪਣਾ ਘਰ ਆ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਹ ਸੜਕ ਜਿਹੜੀ ਬਣਨੀ ਸਟਾਰਟ ਹੋ ਜੂਗੀ।
ਤੇ ਕਰਿਓ ਜੀ ਵੀਡੀਓ ਸ਼ੇਅਰ ਤੇ ਪ੍ਰੋਪਰ ਆਪਾਂ ਤੁਹਾਨੂੰ ਦਿਖਾਵਾਂਗੇ। ਜਦੋਂ ਜੇਸੀਬੀ ਬਿਲਕੁਲ ਜਮਾਂ ਕਲੀਅਰ ਕਰਤੀ, ਤੁਹਾਨੂੰ ਦਿਖਾਵਾਂਗੇ ਵੀ ਕਿਹੜੀ ਕਿਹੜੀ ਚੀਜ਼ ਆਪਾਂ ਚੇਂਜ ਕੀਤੀ ਆ ਤੇ ਤੁਸੀਂ ਆਪ ਹੀ ਕਹੋਗੇ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ।